ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। 10ਵੀਂ ਤੇ ਪਲੱਸ 2 ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਿਲੇਬਸ ਕਰਾ ਰਹੀ ਹਾਂ ਜੀ ਪੰਜਾਬੀ ਦਾ। 10ਵੀਂ ਦੀ ਕਹਾਣੀ ਕੀਤੀ ਸੀ ਇੱਕ ਪੈਰ ਘੱਟ ਤੁਰਨਾ, ਲੇਖਕਾ ਅਜੀਤ ਕੌਰ ਦੀ ਲਿਖੀ ਹੋਈ ਹੈ। ਤੇ ਉਹ ਕਹਾਣੀ ਪਹਿਲਾਂ ਸਾਰੀ ਸੁਣ ਕੇ ਉਹ ਤੋਂ ਬਾਅਦ ਫਿਰ ਸਾਰ ਤੇ ਪ੍ਰਸ਼ਨ ਉੱਤਰ ਕਰਨੇ ਹੁੰਦੇ ਨੇ। ਉਹ ਇੱਕ ਵਾਰ ਮੈਂ ਕਰਾਉਣੀ ਹੁੰਦੀ ਹਾਂ ਤਾਂ ਜੋ ਬੱਚਿਆਂ ਨੂੰ ਸਮਝ ਆ ਜਾਵੇ ਵੀ ਕਰਨੇ ਕਿਵੇਂ ਨੇ, ਤੇ ਕਰਨੇ ਬੱਚਿਆਂ ਨੇ ਆਪੇ ਹੀ ਹੁੰਦੇ ਨੇ। ਠੀਕ ਹੈ ਜੀ, ਉਸੇ ਹਿਸਾਬ ਨਾਲ ਕਰਾਉਣੀ ਆ ਮੈਂ ਤਾਂ ਜੋ ਕਹਾਣੀ ਸੁਣ ਕੇ ਬੱਚੇ ਆਪਣੇ ਆਪ ਉੱਤਰ ਲੱਭ ਸਕਣ ਤੇ ਆਪਣੇ ਆਪ ਸਾਰਾ ਹੱਲ ਕਰ ਸਕਣ। ਠੀਕ ਹੈ ਜੀ, ਅੱਜ ਹੁਣ ਕਰਾਂਗੇ ਕਹਾਣੀ ਦਾ ਸਾਰ ਤੇ ਪ੍ਰਸ਼ਨਾਂ ਦੇ ਉੱਤਰ। ਸਟਾਰਟ ਕਰਦੇ ਹਾਂ ਜੀ। ਪਿੱਕ ਲਾਉਣੀ ਹੁੰਨੀ ਆ ਮੈਂ ਨਾਲ, ਤਾਂ ਜੋ ਜੇ ਕਿਤੇ ਕੋਈ ਸਪੈਲਿੰਗ ਮਿਸਟੇਕ ਜਾਂ ਕੋਈ ਚੀਜ਼ ਹੁੰਦੀ ਹੈ, ਬੱਚੇ ਨੂੰ ਲੋੜ ਹੁੰਦੀ ਹੈ, ਤਾਂ ਬੱਚੇ ਦੇਖ ਸਕਦੇ ਨੇ। ਹਾਂਜੀ, ਕਹਾਣੀ ਦਾ ਸਾਰ ਹੈ। ਕਹਾਣੀਕਾਰ ਦਾ ਨਾਮ ਲਿਖਾਂਗੇ ਅਜੀਤ ਕੌਰ ਹੈ। ਸਾਰ ਸ਼ੁਰੂ ਕਰਾਂਗੇ ਆਪਾਂ। ਸਾਰ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਜੇ ਪੂਰਾ ਤੁਸੀਂ ਕਹਾਣੀ ਸੁਣੀ ਹੋਵੇ ਤਾਂ ਤੁਸੀਂ ਆਪਣੇ ਆਪ ਬਣਾ ਸਕਦੇ ਹੁੰਦੇ ਹੋ। ਉਹਦੇ ਵਿੱਚ ਮੇਨ ਮੇਨ ਪੁਆਇੰਟ ਨੇ ਜਿਹੜੇ ਨੇ, ਤੇ ਫਿਰ ਉਹਨੂੰ ਹੀ ਆਪਾਂ ਬਣਾ ਕੇ ਲਿਖ ਦੇਣਾ ਹੁੰਦਾ। ਰਸੀਦ ਦਿੱਲੀ ਦੇ ਇੱਕ ਦਫ਼ਤਰ ਵਿੱਚ ਕੰਮ ਕਰਦਾ ਸੀ। ਦਰਿਆਗੰਜ ਦੀ ਇੱਕ ਤੰਗ ਜਿਹੀ ਥਾਂ ਵਿੱਚ ਰਹਿੰਦਾ ਸੀ। ਰਸੀਦ ਦੀ ਪਤਨੀ ਤੇ ਦੋ ਬੱਚੇ ਮਰ ਚੁੱਕੇ ਸਨ। ਉਸ ਦਾ ਇੱਕ ਬੇਟਾ ਅਸਲਮ ਅਮਰੀਕਾ ਵਿੱਚ ਡਾਕਟਰੀ ਕਰਦਾ ਸੀ। ਜਦੋਂ ਰਸੀਦ ਦੇ ਪਸਲੀਆਂ ਤੋਂ ਹੇਠਾਂ ਦਰਦ ਉੱਠਿਆ ਤਾਂ ਡਾਕਟਰ ਨੂੰ ਦਿਖਾਉਣ ਤੇ ਉਸ ਨੂੰ ਡਾਕਟਰ ਨੇ ਉਸ ਦੇ ਮਿਹਦੇ ਵਿੱਚ ਕੈਂਸਰ ਹੈ ਅਤੇ ਉਸ ਨੂੰ ਆਪਣੇ ਪੁੱਤਰ ਨੂੰ ਅਮਰੀਕਾ ਤੋਂ ਬੁਲਾ ਕੇ ਇਲਾਜ ਸ਼ੁਰੂ ਕਰਵਾਉਣਾ ਚਾਹੀਦਾ ਹੈ। ਉਸ ਦੇ ਪੁੱਛਣ ਤੇ ਡਾਕਟਰ ਨੇ ਦੱਸਿਆ ਕਿ ਉਹ ਦਵਾਈਆਂ ਖਾਣ ਨਾਲ ਸਾਲ ਤੇ ਬਿਨਾਂ ਕੋਈ ਦਵਾਈ ਖਾਧਿਆਂ ਲਗਭਗ 6 ਕੁ ਮਹੀਨੇ ਜਿਉਂਦਾ ਰਹਿ ਸਕਦਾ ਹੈ। ਰਸੀਦ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਜ਼ਿੰਦਗੀ ਦੇ ਬਚੇ ਹੋਏ ਦਿਨ ਗੁਜ਼ਾਰਨ ਲਈ ਜ਼ਰੂਰਤ ਅਨੁਸਾਰ ਲੋੜੀਂਦਾ ਸਮਾਨ ਰੱਖ ਕੇ ਬਾਕੀ ਸਾਰਾ ਵੇਚ ਵੱਟ ਕੇ ਆਪਣੇ ਪਿੰਡ ਵਿੱਚ ਚਲਾ ਜਾਂਦਾ ਹੈ। ਪਿੰਡ ਜਾਣ ਲਈ ਉਹ ਜ਼ਿੰਦਗੀ ਵਿੱਚ ਪਹਿਲੀ ਵਾਰ ਫਸਟ ਕਲਾਸ ਦੇ ਵਿੱਚ ਸਫ਼ਰ ਕਰਦਾ ਹੈ। ਫਸਟ ਕਲਾਸ ਮਤਲਬ ਕਿ ਟ੍ਰੇਨ ਦੇ ਸਭ ਤੋਂ ਵਧੀਆ ਜਿਹੜਾ ਹੁੰਦਾ ਉਹਦੇ 'ਚ। ਉਹ ਸ਼ਹਿਰ ਦੇ ਤੰਗ ਜਿਹੇ ਘੁੱਟਣ ਵਾਲੇ ਮਾਹੌਲ ਵਿੱਚੋਂ ਆ ਕੇ ਆਪਣੇ ਪਿੰਡ ਦੇ ਖੁੱਲ੍ਹੇ ਡੁੱਲੇ ਮਾਹੌਲ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਦਾ ਹੈ। ਉਹ ਆਪਣੀ ਬਿਮਾਰੀ ਦੇ ਦਰਦ ਤੋਂ ਰਾਹਤ ਪਾਉਣ ਅਤੇ ਆਪਣੇ ਦਿਨ ਖੁਸ਼ੀ ਨਾਲ ਲੰਘਾਉਣ ਲਈ ਆਪਣੇ ਘਰ ਦੇ ਨੇੜੇ ਗੁਲਾਬ ਦੇ ਪੌਦੇ ਲਾ ਲੈਂਦਾ ਹੈ। ਰੰਗ ਬਰੰਗੇ ਤੋਤੇ ਅਤੇ ਕੁਝ ਕਬੂਤਰ ਪਾਲ ਲੈਂਦਾ ਹੈ। ਉਹ ਕੁਝ ਬਿੱਲੀ ਦੇ ਬਲੂੰਗੜੇ ਵੀ ਪਾਲ ਲੈਂਦਾ ਹੈ। ਉਹ ਕਬੂਤਰਾਂ ਨੂੰ ਦਾਣਾ ਪਾਉਂਦਾ ਹੋਇਆ ਉਹਨਾਂ ਨਾਲ ਗੱਲਾਂ ਕਰਦਾ ਹੈ। ਇਹ ਸਾਰ ਲਿਖਣਾ ਤਾਂ ਆਪਾਂ ਆਪ ਹੀ ਬਣਾ ਕੇ ਹੁੰਦਾ, ਤੇ ਸਿਰਫ ਆਪਾਂ ਇਹਦੇ ਵਿੱਚ ਪੁਆਇੰਟ ਯਾਦ ਕਰਨੇ ਹੁੰਦੇ ਨੇ ਕਿ ਕੋਈ ਮੇਨ ਪੁਆਇੰਟ ਹੈ ਜਿਹੜਾ ਉਹ ਛੁੱਟ ਨਾ ਜਾਵੇ। ਉਹ ਗੱਲ ਠੀਕ ਹੈ ਜੀ, ਤਾਂ ਉਹਦੇ ਹੀ ਨੰਬਰ ਮਿਲਣੇ ਹੁੰਦੇ ਨੇ। ਜੇ ਆਪਾਂ ਕੋਈ ਖਾਸ ਜਿਹੜੀ ਗੱਲ ਛੱਡ ਦਾਂਗੇ, ਨਹੀਂ ਲਿਖਾਂਗੇ, ਫਿਰ ਨੰਬਰ ਨਹੀਂ ਮਿਲਦੇ ਉਹਨੇ।
ਵੱਖ-ਵੱਖ ਤਰ੍ਹਾਂ ਦੇ ਪੰਛੀਆਂ ਨਾਲ ਕੁਦਰਤ ਦੇ ਰੰਗ-ਬਰੰਗੇ ਨਜ਼ਾਰਿਆਂ ਨੂੰ ਮਾਣਦਾ ਹੋਇਆ ਉਹ ਸੋਚਦਾ ਹੈ ਕਿ ਪਰਮਾਤਮਾ ਨੇ ਉਸ ਨੂੰ ਕਿੰਨੀਆਂ ਨਿਆਮਤਾਂ ਦਿੱਤੀਆਂ ਹਨ ਅਤੇ ਜੇਕਰ ਉਸ ਨੂੰ ਆਪਣੀ ਮੌਤ ਬਾਰੇ ਪਹਿਲਾਂ ਨਾ ਪਤਾ ਲੱਗਦਾ ਤਾਂ ਇਹ ਸਭ ਕੁਝ ਦੇਖੇ ਬਿਨਾਂ ਹੀ ਉਸਨੇ ਮਰ ਜਾਣਾ ਸੀ। ਇੱਕ ਦਿਨ ਉਹ ਆਪਣੇ ਗੁਆਂਢੀਆਂ ਦੇ ਮੁੰਡੇ ਸ਼ਾਮ ਨੂੰ 10 ਰੁਪਈਏ ਦੇ ਕੇ ਪਤੰਗ ਮੰਗਵਾਉਂਦਾ ਹੈ। ਉਹ ਸ਼ਾਮ ਨਾਲ ਮਿਲ ਕੇ ਪਤੰਗ ਦੀਆਂ ਤਣਾਵਾਂ ਪਾ ਕੇ ਅਤੇ ਝੋਲ ਪਰਖ ਕੇ ਉਸ ਨੂੰ ਉਡਾਉਣ ਲਈ ਤਿਆਰ ਕਰਦਾ ਹੈ। ਜਦੋਂ ਰਸ਼ੀਦ ਪਤੰਗ ਨੂੰ ਹੁਲਾਰਾ ਦਿੰਦਾ ਹੈ ਤਾਂ ਅਚਾਨਕ ਉਸ ਦੇ ਭਿਆਨਕ ਦਰਦ ਉੱਠਦਾ ਹੈ ਅਤੇ ਖੂਨ ਦੀ ਉਲਟੀ ਆਉਂਦੀ ਹੈ ਅਤੇ ਡਿੱਗਦਿਆਂ ਸਾਰ ਉਸ ਦੀ ਮੌਤ ਹੋ ਜਾਂਦੀ ਹੈ। ਇਹ ਸੀ ਜੀ ਸਾਰ। ਤੇ ਇਹ ਜਿਹੜਾ ਮੈਂ ਲਿਖਾਉਂਦੀ ਹਾਂ, ਸਾਰ ਦੱਸਦੀ ਹਾਂ, ਇਹ ਸਿਰਫ ਹਿੰਟ ਹੁੰਦੇ ਨੇ ਵੀ ਇਸ ਤਰ੍ਹਾਂ ਤੁਸੀਂ ਸਾਰ ਬਣਾਉਣਾ, ਇਹਨੂੰ ਰੱਟਾ ਨਹੀਂ ਲਾਉਣਾ ਹੁੰਦਾ ਤੇ ਰੱਟੇ ਵਾਲੇ ਚੋਂ ਨੰਬਰ ਵੀ ਨਹੀਂ ਮਿਲਦੇ, ਠੀਕ ਹੈ ਜੀ। ਤੁਸੀਂ ਆਪਣੀ ਲਿਖਣ ਦੀ ਕੋਸ਼ਿਸ਼ ਕਰਨੀ ਹੈ। ਇਹ ਸਿਰਫ ਇਸ ਕਰਕੇ ਹੁੰਦਾ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਸਾਰ ਬਣਾ ਕਿਵੇਂ ਸਕਦੇ ਦੇ ਉੱਤਰ, ਠੀਕ ਹੈ ਜੀ। ਜਿਹੜੇ ਵੀ ਨਾਲ ਜੁੜੇ ਹੋ, ਚੰਗਾ ਕਰ ਦਿਓ, ਕਮੈਂਟ ਕਰਕੇ ਦੱਸਿਓ ਆਵਾਜ਼ ਠੀਕ ਆ ਰਹੀ ਹੈ, ਚੰਗਾ ਲੱਗ ਰਿਹਾ ਤੁਹਾਨੂੰ। ਪ੍ਰਸ਼ਨਾਂ ਦੇ ਉੱਤਰ ਕਰਾਂਗੇ ਹੁਣ ਆਪਾਂ। ਪਹਿਲਾ ਪ੍ਰਸ਼ਨ ਇਹਦੇ 'ਚ ਪੁੱਛਿਆ, ਡਾਕਟਰ ਰਸ਼ੀਦ ਨੂੰ ਉਸ ਦੇ ਅਮਰੀਕਾ ਗਏ ਪੁੱਤਰ ਨੂੰ ਬੁਲਾਉਣ ਲਈ ਕਿਉਂ ਕਹਿੰਦਾ ਹੈ? ਜੀ, ਇਹਦਾ ਉੱਤਰ ਲਿਖਾਂਗੇ ਆਪਾਂ। ਡਾਕਟਰ ਰਸ਼ੀਦ ਨੂੰ ਉਸ ਦੇ ਅਮਰੀਕਾ ਗਏ ਪੁੱਤਰ ਨੂੰ ਇਸ ਲਈ ਬੁਲਾਉਣ ਲਈ ਕਹਿੰਦਾ ਹੈ ਕਿਉਂਕਿ ਰਸ਼ੀਦ ਦੇ ਮਿਹਦੇ ਵਿੱਚ ਕੈਂਸਰ ਹੈ। ਹੁਣ ਛੋਟਾ ਪ੍ਰਸ਼ਨ ਪੁੱਛਿਆ ਜਾਂਦਾ ਕਈ ਵਾਰ ਵੀ ਉਹਦੇ ਕੈਂਸਰ ਕਿੱਥੇ ਸੀ? ਮਿਹਦੇ ਵਿੱਚ। ਤੇ ਉਸ ਨੂੰ ਆਪਣਾ ਹਸਪਤਾਲ ਵਿੱਚ ਦਾਖਲ ਹੋ ਕੇ ਇਲਾਜ ਕਰਵਾਉਣ ਲਈ ਇੱਕ ਸਹਾਇਕ ਦੀ ਲੋੜ ਪਵੇਗੀ। ਰਸ਼ੀਦ ਦੀ ਪਤਨੀ ਅਤੇ ਦੋ ਬੱਚੇ ਮਰ ਚੁੱਕੇ ਸਨ। ਇਕਲੌਤਾ ਅਸਲਮ ਹੀ ਹੈ ਜੋ ਰਸ਼ੀਦ ਦੀ ਦੇਖਭਾਲ ਕਰ ਸਕਦਾ ਹੈ। ਅਗਲਾ ਪ੍ਰਸ਼ਨ ਹੈ ਜੀ, ਰਸ਼ੀਦ ਨੇ ਦਫ਼ਤਰ ਦੀ ਨੌਕਰੀ ਤੋਂ ਅਸਤੀਫਾ ਦੇਣ ਲਈ ਕਿਉਂ ਸੋਚਿਆ? ਹਾਂਜੀ, ਇਹਦਾ ਉੱਤਰ ਲਿਖਾਂਗੇ। ਜਦੋਂ ਡਾਕਟਰਾਂ ਨੇ ਰਸ਼ੀਦ ਦੇ ਮਿਹਦੇ ਵਿੱਚ ਕੈਂਸਰ ਹੋਣ ਕਾਰਨ ਬਿਨਾਂ ਇਲਾਜ ਕਰਵਾਏ ਉਸ ਨੂੰ ਮਹੀਨੇ ਹੀ ਹੋਰ ਜਿਉਂਦਾ ਰਹਿ ਸਕਣ ਬਾਰੇ ਦੱਸਿਆ ਤਾਂ ਰਸ਼ੀਦ ਨੇ ਆਪਣੀ ਬਾਕੀ ਬਚੀ ਜ਼ਿੰਦਗੀ ਸ਼ਹਿਰ ਦੇ ਰੌਲੇ ਰੱਪੇ ਅਤੇ ਤੰਗ ਇਲਾਕੇ ਦੇ ਵਿੱਚ ਨਾ ਗੁਜ਼ਾਰਨ ਦੀ ਜਗ੍ਹਾ ਉਹਨੇ ਸੋਚਿਆ ਕਿ ਮੈਂ ਖੁੱਲ੍ਹੀ ਜਗ੍ਹਾ ਤੇ ਚਲਿਆ ਜਾਵਾਂ ਤੇ ਪੱਕੀ ਹਵੇਲੀ ਦੇ ਵਿੱਚ ਖੁੱਲ੍ਹੇ ਡੁੱਲੇ ਵਾਤਾਵਰਨ ਦੇ ਵਿੱਚ ਮਨ ਬਣਾਇਆ ਤੇ ਨੌਕਰੀ ਤੋਂ ਅਸਤੀਫਾ ਦੇਣ ਬਾਰੇ ਸੋਚਿਆ। ਹਾਂਜੀ, ਅੱਗੇ ਤੀਜਾ ਪ੍ਰਸ਼ਨ ਹੈ। ਲਾਈਕ ਕਰ ਦਿਓ ਜੀ ਜਿਹੜੇ ਵੀ ਨਾਲ ਜੁੜੇ ਹੋ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਥੋੜੇ ਜਿਹੇ ਹੀ ਨੇ ਪ੍ਰਸ਼ਨ ਉੱਤਰ, ਉਸ ਤੋਂ ਬਾਅਦ ਜੇ ਤੁਹਾਡੀ ਕੋਈ ਹੈਗੀ ਹੈ ਸਮੱਸਿਆ ਤਾਂ ਉਹਦੇ ਬਾਰੇ ਗੱਲ ਕਰਾਂਗੇ ਆਪਾਂ। ਤੀਜਾ ਪ੍ਰਸ਼ਨ ਹੈ ਜੀ, ਰਸ਼ੀਦ ਆਪਣੇ ਪਿੰਡ ਜਾ ਕੇ ਕੀ ਹੈ, ਇਹ ਸੁਣਿਓ ਜਰੂਰ ਇੱਕ ਵਾਰ ਕਹਾਣੀ ਵਿੱਚ। ਰਸ਼ੀਦ ਨੇ ਆਪਣੇ ਪਿੰਡ ਜਾ ਕੇ ਸਭ ਤੋਂ ਪਹਿਲਾਂ ਆਪਣੇ ਘਰ ਦੇ ਆਸ-ਪਾਸ ਗੁਲਾਬ ਦੇ ਪੌਦੇ ਲਗਵਾਏ। ਉਸਨੇ ਕੁਝ ਕਬੂਤਰ, ਬਿੱਲੀਆਂ ਅਤੇ ਤੋਤੇ ਪਾਲ ਲਏ ਤਾਂ ਕਿ ਉਹਨਾਂ ਦੀ ਦੇਖਭਾਲ ਵਿੱਚ ਰੁੱਝਿਆ ਉਸ ਨੂੰ ਆਪਣੀ ਬਿਮਾਰੀ ਦੇ ਦਰਦ ਦਾ ਅਹਿਸਾਸ ਨਾ ਹੋਵੇ। ਜਦੋਂ ਦਰਦ ਵੱਧਦਾ ਮਹਿਸੂਸ ਹੁੰਦਾ ਤਾਂ ਉਹ ਕਿਆਰੀਆਂ ਵਿੱਚ ਫੁੱਲਾਂ ਦੀਆਂ ਹੋਰ ਦੋ ਚਾਰ ਕਲਮਾਂ ਲਗਾ ਦਿੰਦਾ। ਰਾਤ ਸਮੇਂ ਉਹ ਤਾਰੇ ਕਰਨ ਦਾ ਅਹਿਸਾਸ ਲੈ ਕੇ ਆਪਣੇ ਦਰਦ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦਾ। ਇਸ ਤਰ੍ਹਾਂ ਰਸ਼ੀਦ ਨੇ ਆਪਣਾ ਬਾਕੀ ਬਚਿਆ ਜੀਵਨ ਬਿਨਾਂ ਡਾਕਟਰੀ ਚੀਰ-ਫਾੜ ਅਤੇ ਦਵਾਈਆਂ ਖਾਧੇ ਕੁਦਰਤੀ ਨਿਆਮਤਾਂ ਵਿੱਚ ਰਹਿ ਕੇ ਗੁਜ਼ਾਰਿਆ। ਕੁਦਰਤ ਦੇ ਨਾਲ ਉਹਨੇ ਸੋਚਿਆ, ਇਹ ਤਾਂ ਆਪਣੀ ਸੋਚ ਹੈ।
ਕਿ ਮੈਂ ਆਪਣਾ ਜੀਵਨ ਇੱਥੇ ਤੰਗ ਗਲੀਆਂ 'ਚ ਨਾ ਖਰਾਬ ਕਰਾਂ, ਵਧੀਆ ਜਾ ਕੇ ਕੁਦਰਤੀ ਜੀਵਨ ਬਤੀਤ ਕਰਾਂ, ਜਿਹੜਾ ਵੀ ਜਿੰਨਾ ਵੀ ਮੇਰੇ ਕੋਲ ਬਚਿਆ। ਚੌਥਾ ਪ੍ਰਸ਼ਨ ਹੈ ਜੀ, ਲੈ ਬਈ ਇੱਕ ਹੋਰ ਦਿਨ ਨੂੰ ਝੁਠਾਲੀ ਦੇ ਦਿੱਤੀ, ਐਸਾ ਉੱਲੂ ਬਣਾਇਆ ਕਿ ਚੁੱਪਚਾਪ ਲੈ ਕੇ ਤੁਰ ਗਿਆ। ਰਸੀਦ ਦੀ ਇਸ ਮਨਬਚਨੀ ਤੋਂ ਕੀ ਭਾਵ ਹੈ? ਹਾਂਜੀ, ਇਹਦਾ ਉੱਤਰ ਲਿਖਾਂਗੇ। ਜਦੋਂ ਰਸੀਦ ਕੈਂਸਰ ਦੀ ਬਿਮਾਰੀ ਕਾਰਨ ਆਪਣੀ ਬਾਕੀ ਬਚੀ ਜ਼ਿੰਦਗੀ ਨੂੰ ਪਿੰਡ ਵਿੱਚ ਰਹਿ ਕੇ ਗੁਜ਼ਾਰਨ ਲੱਗਾ ਤਾਂ ਉੱਥੇ ਉਸਨੇ ਆਪਣੇ ਦਰਦ ਨੂੰ ਭੁਲਾਉਣ ਲਈ ਆਪਣਾ ਸਮਾਂ ਪੌਦੇ ਲਾ ਕੇ ਕਬੂਤਰਾਂ, ਬਿੱਲੀਆਂ ਤੇ ਤੋਤਿਆਂ ਨਾਲ ਖੇਡ ਕੇ ਗੁਜ਼ਾਰਨਾ ਸ਼ੁਰੂ ਕੀਤਾ। ਇਸ ਤਰ੍ਹਾਂ ਖੇਡਦਿਆਂ ਬਿਨਾਂ ਦਰਦ ਦਾ ਅਹਿਸਾਸ ਹੋਏ ਜਦੋਂ ਉਸ ਦਾ ਦਿਨ ਬੀਤ ਜਾਂਦਾ ਤਾਂ ਉਹ ਇਹ ਬਚਨ ਬੋਲ ਕੇ ਆਪਣੇ ਆਪ ਨਾਲ ਗੱਲਾਂ ਕਰਦਾ ਕਿ ਲਓ ਜੀ, ਇੱਕ ਦਿਨ ਨੂੰ ਹੋਰ ਝੁਠਾਲੀ ਦੇ ਦਿੱਤੀ ਹੈ। ਠੀਕ ਹੈ ਜੀ, ਆਪਣਾ ਮਨ ਸਮਝਾਉਣ ਦੀ ਗੱਲ ਹੈ। ਉਹਨੇ ਬਿਮਾਰੀ ਨੂੰ ਆਪਣੇ ਚਿੱਤ 'ਚ ਨਹੀਂ ਲਾਇਆ, ਸਗੋਂ ਤੇ ਕੰਮ ਦੇ ਵਿੱਚ, ਰੁਝੇਵੇਂ ਦੇ ਵਿੱਚ ਆਪਣੇ ਆਪ ਨੂੰ ਪਾ ਲਿਆ ਤਾਂ ਜੋ ਬਿਮਾਰੀ ਯਾਦ ਹੀ ਨਾ ਆਵੇ। ਕਹਾਣੀ ਬਹੁਤ ਵਧੀਆ, ਸੁਣਿਓ ਜ਼ਰੂਰ। ਚੰਗਾ ਲੱਗ ਰਿਹਾ ਤਾਂ ਲਾਈਕ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਜੁੜੇ ਹੋ। ਅੱਗੇ ਹੈ ਜੀ ਪੰਜਵਾਂ ਪ੍ਰਸ਼ਨ, ਰਸੀਦ ਆਪਣੀ ਬਿਮਾਰੀ ਤੋਂ ਰਾਹਤ ਲੈਣ ਲਈ ਕੀ ਕੀ ਸ਼ੌਂਕ ਪਾਲਦਾ ਹੈ? ਹਾਂਜੀ, ਇਹਦੇ ਚ ਆਪਾਂ ਹੁਣ ਦੱਸਾਂਗੇ ਜਿਹੜੇ ਜਿਹੜੇ ਕੰਮ ਉਹ ਕੀਤੇ ਸੀ ਉਹਨੇ ਪਿੰਡ ਆ ਕੇ, ਉਹ ਸਾਰੇ ਲਿਖ ਦਾਂਗੇ। ਰਸੀਦ ਨੇ ਆਪਣੀ ਬਿਮਾਰੀ ਤੋਂ ਰਾਹਤ ਪਾਉਣ ਲਈ ਕਈ ਸ਼ੌਂਕ ਪਾਲ ਲਏ ਅਤੇ ਉਹਨਾਂ ਵਿੱਚ ਰੁੱਝਿਆ, ਆਪਣੇ ਦਰਦ ਦੇ ਅਹਿਸਾਸ ਨੂੰ ਭੁਲਾ ਕੇ ਖੁਸ਼ੀ-ਖੁਸ਼ੀ ਰਹਿਣ ਲੱਗਿਆ। ਉਸਨੇ ਘਰ ਦੇ ਆਸ-ਪਾਸ ਕਿਆਰੀਆਂ ਵਿੱਚ ਫੁੱਲਾਂ ਦੇ ਪੌਦੇ ਲਾ ਲਏ, ਬਿੱਲੀ ਦੇ ਬਲੂੰਗੜੇ ਰੱਖ ਲਏ। ਉਸਨੇ ਕੁਝ ਕਬੂਤਰ ਤੇ ਤੋਤੇ ਪਾਲ ਲਏ। ਉਹਨਾਂ ਨੂੰ ਦਾਣਾ ਖਿਲਾਉਂਦਾ ਤੇ ਉਹਨਾਂ ਨਾਲ ਗੱਲਾਂ ਕਰਦਾ। ਉਹ ਆਪਣੀ ਬਿਮਾਰੀ ਨੂੰ ਭੁੱਲ ਜਾਂਦਾ। ਉਹ ਆਂਢ ਗੁਆਂਢ ਦੇ ਬੱਚਿਆਂ ਨੂੰ ਸੱਦ ਕੇ ਉਹਨਾਂ ਨੂੰ ਸਕੂਲ ਦਾ ਕੰਮ ਕਰਵਾ ਦਿੰਦਾ। ਅਖੀਰ ਵਿੱਚ ਉਸਨੇ ਗੁਆਂਢੀਆਂ ਦੇ ਮੁੰਡੇ ਸ਼ਾਮ ਤੋਂ ਪਤੰਗ ਮੰਗਵਾ ਕੇ ਉਸ ਨਾਲ ਪਤੰਗ ਉਡਾਉਣ ਲੱਗਾ ਤੇ ਉਸ ਸਮੇਂ ਹੀ ਉਸ ਦੀ ਮੌਤ ਹੋ ਗਈ। ਤੇ ਅੱਗੇ ਹੈ ਜੀ ਛੇਵਾਂ ਪ੍ਰਸ਼ਨ, ਇਹਦੇ ਰਸੀਦ ਬਚਪਨ ਦੀਆਂ ਸਵੇਰਾਂ ਨੂੰ ਯਾਦ ਕਰਕੇ ਕੀ ਵਰਣਨ ਕਰਦਾ? ਹੁਣ ਇਹਦੇ 'ਚ ਉਹਦੇ ਬਚਪਨ ਦਾ ਸਮਾਂ ਜਿਹੜਾ ਉਹ ਯਾਦ ਕਰਦਾ ਸੀ ਕਿ ਕਿਵੇਂ ਮੈਂ ਦਾਤਣ ਲੈਣ ਜਾਂਦਾ ਸੀ, ਉਹ ਸਾਰੀਆਂ ਗੱਲਾਂ ਲਿਖ ਦਾਂਗੇ ਆਪਾਂ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਰਸੀਦ ਆਪਣੇ ਬਚਪਨ ਦੀਆਂ ਸਵੇਰਾਂ ਨੂੰ ਯਾਦ ਕਰਦਾ ਹੈ ਕਿ ਉਹ ਸਵੇਰ ਵੇਲੇ ਜੰਗਲ ਪਾਣੀ ਜਾਣ ਸਮੇਂ ਵਾਪਸੀ ਤੇ ਕਿੱਕਰਾਂ ਦੀਆਂ ਟਹਿਣੀਆਂ ਤੋੜ ਦਾਤਣਾਂ ਬਣਾ ਕੇ ਘਰ ਲਿਆਉਂਦਾ ਅਤੇ ਇੱਕ ਦਾਤਣ ਨੂੰ ਮਜ਼ੇ ਨਾਲ ਚਿੱਥਦਾ ਆਉਂਦਾ ਸੀ। ਫਿਰ ਘਰ ਪਹੁੰਚ ਕੇ ਸਭ ਨੂੰ ਇੱਕ ਇੱਕ ਦਾਤਣ ਦੇਣਾ ਉਸ ਦੀ ਜ਼ਿੰਮੇਵਾਰੀ ਹੁੰਦੀ ਸੀ। ਇਸ ਗੱਲ ਨੂੰ ਯਾਦ ਕਰਕੇ ਰਸੀਦ ਦਾ ਮਨ ਕੂਲਾ ਹੋ ਜਾਂਦਾ ਹੈ। ਕੂਲਾ ਹੋ ਜਾਂਦਾ ਮਤਲਬ ਕਿ ਉਹਨੂੰ ਖੁਸ਼ੀ ਮਿਲਦੀ ਹੈ। ਅੱਗੇ ਸੱਤਵਾਂ ਪ੍ਰਸ਼ਨ ਹੈ ਜੀ, ਰਸੀਦ ਗੁਆਂਢੀ ਮੁੰਡੇ ਨਾਲ ਪਤੰਗ ਉਡਾਉਣ ਦੀ ਰੀਝ ਕਿਵੇਂ ਪੂਰੀ ਕਰਦਾ ਹੈ? ਹਾਂਜੀ, ਇਹਦਾ ਉੱਤਰ ਲਿਖਾਂਗੇ। ਰਸੀਦ ਗੁਆਂਢੀਆਂ ਦੇ ਮੁੰਡੇ ਨੂੰ 10 ਰੁਪਏ ਦੇ ਕੇ ਪਤੰਗ ਮੰਗਵਾਉਂਦਾ ਹੈ। ਫਿਰ ਦੋਹਾਂ ਨੇ ਰਲ ਕੇ ਪਤੰਗ ਦੀਆਂ ਤਣਾਵਾਂ ਪਾਈਆਂ ਤੇ ਝੋਲ ਪਰਖ ਕੇ ਪਤੰਗ ਤਿਆਰ ਕਰ ਲਈ। ਪਤੰਗ ਤਿਆਰ ਹੋਣ ਤੋਂ ਬਾਅਦ ਉਸਨੇ ਮੁੰਡੇ ਨੂੰ ਡੋਰ ਫੜਾ ਕੇ ਆਪ ਹੁਲਾਰਾ ਦੇਣ ਲਈ ਪਤੰਗ ਦੋਹਾਂ ਹੱਥਾਂ ਨਾਲ ਫੜ ਲਈ। ਜਦੋਂ ਰਸੀਦ ਨੇ ਹਵਾ ਵਿੱਚ ਹੁਲਾਰਾ ਦੇ ਕੇ ਪਤੰਗ ਨੂੰ ਛੱਡਿਆ ਤਾਂ ਉਸ ਸਮੇਂ ਉਸ ਦੇ ਦਰਦ ਵਧਿਆ, ਖੂਨ ਦੀ ਉਲਟੀ ਆਈ ਅਤੇ ਉਹ ਬੇਹੋਸ਼ ਹੋ ਕੇ ਡਿੱਗ ਪਿਆ ਤੇ ਉਸ ਦੀ ਮੌਤ ਆ ਗਈ, ਹੋ ਗਈ ਮਤਲਬ। ਠੀਕ ਹੈ ਜੀ, ਇਹ ਸੀਗੇ ਵੱਡੇ ਪ੍ਰਸ਼ਨ ਜਿਹੜੇ 2-2 ਨੰਬਰ ਦੇ ਆਉਂਦੇ ਨੇ ਤੁਹਾਨੂੰ। ਤੇ ਹੁਣ ਛੋਟੇ ਪ੍ਰਸ਼ਨ ਕਰਾਂਗੇ ਜਿਹੜੇ 1-1 ਨੰਬਰ ਦੇ ਆਉਂਦੇ ਨੇ। ਜਿਹੜੇ ਪਹਿਲੇ 10 ਪ੍ਰਸ਼ਨ ਇਕੱਠੇ ਪੁੱਛੇ ਹੁੰਦੇ ਨੇ, ਉਹਨਾਂ ਦੇ ਵਿੱਚ ਮਿਕਸ ਆਉਂਦੇ ਨੇ ਲੇਖ, ਕਹਾਣੀਆਂ ਸਾਰੇ।
ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। 2 ਕੁ ਮਿੰਟ ਲੱਗਣੇ ਨੇ, ਉਸ ਤੋਂ ਬਾਅਦ ਤੁਹਾਡਾ ਕੋਈ ਵੀ ਸਵਾਲ ਹੋਇਆ ਤਾਂ ਉਹਦਾ ਮੈਂ ਜਵਾਬ ਦਵਾਂਗੀ ਤੁਹਾਨੂੰ। ਠੀਕ ਹੈ ਜੀ, ਜੇ ਚੰਗਾ ਲੱਗ ਰਿਹਾ ਲਾਈਕ ਕਰ ਦਿਓ। ਹਾਂਜੀ, ਛੋਟਾ ਪ੍ਰਸ਼ਨ ਪਹਿਲਾ, ਇੱਕ ਪੈਰ ਘੱਟ ਤੁਰਨਾ ਕਹਾਣੀ ਦਾ ਲੇਖਕ ਕੌਣ ਹੈ? ਲੇਖਕ ਨਹੀਂ ਹੈਗਾ ਇੱਥੇ, ਲੇਖਕਾ ਏ ਅਜੀਤ ਕੌਰ। ਮੈਂ ਉਸ ਕਹਾਣੀ ਦੇ ਵਿੱਚ ਵੀ ਦੱਸਿਆ ਸੀ, ਜੇ ਨਹੀਂ ਸੁਣੀ ਤਾਂ ਉਹ ਸੁਣ ਲਿਓ। ਲੇਖਕ ਹੁੰਦਾ ਜੈਂਟਸ ਤੇ ਉਹਦਾ ਲਿੰਗ ਬਦਲੋ ਹੁੰਦਾ ਲੇਖਕਾ, ਸਿਹਾਰੀ ਨਹੀਂ ਪੈਂਦੀ ਹੈਗੀ, ਲੱਲੇ ਨੂੰ ਲਾਵਾਂ ਖੱਖਾ ਕੱਕੇ ਨੂੰ ਕੰਨਾ, ਲੇਖਕਾ। ਰਸੀਦ ਦੀ ਪਤਨੀ ਦਾ ਕੀ ਨਾਂ ਸੀ? ਫਰੀਦਾ ਸੀ। ਪੁੱਤਰ ਦਾ ਕੀ ਨਾਂ ਸੀਗਾ? ਅਸਲਮ ਸੀ। ਤੇ ਕਹਾਣੀ ਦਾ ਇਹਦਾ ਮੁੱਖ ਪਾਤਰ ਕੌਣ ਹੈ, ਕਿਹਦੇ ਦੁਆਲੇ ਘੁੰਮਦੀ ਹੈ ਸਾਰੀ ਕਹਾਣੀ, ਉਹਦਾ ਕੀ ਉੱਤਰ ਦੇਵਾਂਗੇ ਆਪਾਂ? ਰਸੀਦ ਦੇ। ਠੀਕ ਹੈ ਜੀ। ਰਸੀਦ ਕਿੱਥੇ ਨੌਕਰੀ ਕਰਦਾ ਸੀ? ਦਿੱਲੀ ਦੇ ਵਿੱਚ। ਤੇ ਉਹ ਦਿੱਲੀ ਦੇ ਵਿੱਚ ਰਹਿੰਦਾ ਕਿੱਥੇ ਸੀ? ਦਰਿਆਗੰਜ ਦੇ ਵਿੱਚ। ਰਸੀਦ ਦੇ ਕਿੱਥੇ ਦਰਦ ਉੱਠਦਾ ਸੀ? ਪਸਲੀਆਂ ਦੇ ਹੇਠਾਂ। ਟੈਸਟਾਂ ਤੋਂ ਬਾਅਦ ਰਸੀਦ ਨੂੰ ਕਿਹੜੀ ਬਿਮਾਰੀ ਦਾ ਪਤਾ ਲੱਗਿਆ ਸੀ? ਮਿਹਦੇ ਵਿੱਚ ਕੈਂਸਰ ਦਾ। ਰਸੀਦ ਦੀ ਪਤਨੀ ਨੂੰ ਮਰਿਆ ਕਿੰਨਾ ਸਮਾਂ ਹੋ ਗਿਆ ਸੀ? 6 ਸਾਲ। ਰਸੀਦ ਦੇ ਬੱਚੇ ਕਿੰਨੇ ਸਨ? 3। ਠੀਕ ਹੈ ਜੀ। ਅਸਲਮ ਕਿੱਥੇ ਪੜ੍ਹਦਾ ਸੀ? ਅਮਰੀਕਾ ਦੇ ਵਿੱਚ। ਦਫ਼ਤਰ ਵਿੱਚ ਰਸੀਦ ਦੇ ਨਾਲ ਵਾਲੀ ਮੇਜ਼ ਉੱਤੇ ਕੌਣ ਬੈਠਦਾ ਸੀ? ਉਸਦਾ ਸਾਥੀ ਰਮੇਸ਼। ਰਸੀਦ ਨੌਕਰੀ ਛੱਡ ਕੇ ਕਿੱਥੇ ਆ ਗਿਆ ਸੀ? ਪਿੰਡ। ਰਸੀਦ ਦੇ ਗੁਆਂਢੀਆਂ ਦੇ ਮੁੰਡੇ ਦਾ ਨਾਮ ਕੀ ਸੀ? ਸ਼ਾਮ। ਜਦੋਂ ਰਸੀਦ ਦੀ ਮੌਤ ਹੋਈ ਤਾਂ ਉਹ ਕੀ ਕਰ ਰਿਹਾ ਸੀ? ਪਤੰਗ ਉਡਾ ਰਿਹਾ ਸੀ। ਰਸੀਦ ਦੇ ਕਿਹੜੇ ਬੱਚੇ ਮਰ ਚੁੱਕੇ ਸਨ? ਰਾਸ਼ਿਦ ਤੇ ਮਰੀਅਮ। ਜੋ ਵੀ ਨਾਮ ਆਏ ਨੇ ਕਹਾਣੀ ਦੇ ਵਿੱਚ, ਉਹ ਸਾਰੇ ਯਾਦ ਕਰਨੇ ਹੁੰਦੇ ਨੇ, ਫਿਰ ਤੁਹਾਨੂੰ ਸਾਰ ਲਿਖਣਾ ਵੀ ਸੌਖਾ ਤੇ ਛੋਟੇ ਪ੍ਰਸ਼ਨਾਂ ਦੇ ਉੱਤਰ ਤਾਂ ਫਿਰ ਤੁਸੀਂ ਆਪੇ ਦੇ ਹੀ ਸਕਦੇ ਹੁੰਦੇ ਹੋ। ਰਸੀਦ ਨੇ ਘਰ ਦੇ ਆਸ-ਪਾਸ ਕਿਹੜੇ ਪੌਦੇ ਲਾਏ ਸੀ? ਗੁਲਾਬ ਦੇ। ਰਸੀਦ ਨੇ ਪਤੰਗ ਲਿਆਉਣ ਲਈ ਕਿੰਨੇ ਰੁਪਈਏ ਦਿੱਤੇ ਸੀ? 10। ਠੀਕ ਹੈ ਜੀ। ਇਹ ਸੀਗੇ ਸਾਰੇ ਜਿਹੜੇ। ਤੇ ਕਿਹੜੇ ਮਹੀਨੇ ਪਿੰਡ ਗਿਆ ਸੀ ਰਸੀਦ? ਅਕਤੂਬਰ ਦੇ ਮਹੀਨੇ। ਅਕਤੂਬਰ ਦੇ ਮਹੀਨੇ ਗਿਆ ਸੀ। ਫਿਰ ਉਹ ਹਿਸਾਬ ਕਿਤਾਬ ਲਾਉਂਦਾ ਕਿ 6 ਮਹੀਨੇ ਮੇਰੇ ਕੋਲ ਹੈਗੇ ਨੇ ਤੇ ਮੈਂ ਕਿੰਨੀ ਦੇਰ ਤੱਕ ਜਿਉਂਦਾ ਰਹਿ ਸਕਦਾ ਤੇ ਮੈਂ ਕਿਹੜੇ ਕਿਹੜੇ ਕੰਮ ਕਰ ਸਕਦਾ ਉਹਦੇ ਵਿੱਚ। ਠੀਕ ਹੈ ਜੀ, ਉਸ ਹਿਸਾਬ ਨਾਲ ਉਹਨੇ ਉਹ ਕੀਤੇ ਸੀ ਕੰਮ ਆਪਣੇ। ਰਸੀਦ ਨੇ ਪੰਛੀ ਕਿਹੜੇ ਰੱਖੇ ਸੀ? ਕਬੂਤਰ ਤੇ ਤੋਤੇ। ਹੁਣ ਇਹਦੇ ਵਿੱਚ ਪੰਛੀ ਤੇ ਜਾਨਵਰ, ਜਾਨਵਰ ਉਹਨੇ ਬਿੱਲੀਆਂ ਪਾਲ ਰੱਖੀਆਂ ਸੀ ਤੇ ਪੰਛੀ ਸੀਗੇ ਕਬੂਤਰ ਤੇ ਤੋਤੇ। ਇਹ ਪ੍ਰਸ਼ਨ ਦਾ ਧਿਆਨ ਖਾਸ ਰੱਖਣਾ ਹੁੰਦਾ ਕਿ ਪ੍ਰਸ਼ਨ ਦੇ ਵਿੱਚ ਪੁੱਛਿਆ ਕੀ ਹੈ। ਇਹ ਸੀਗੇ ਜੀ ਸਾਰੇ ਪ੍ਰਸ਼ਨਾਂ ਦੇ ਉੱਤਰ, ਵੱਡੇ ਤੇ ਛੋਟੇ ਤੇ ਸਾਰੇ। ਸਾਰਾ ਪਿੱਛੇ ਤੋਂ ਸੁਣ ਲਿਓ ਜੀ ਜਿਹੜੇ ਬਾਅਦ ਚ ਜੁੜੇ ਹੋ। ਜੇ ਚੰਗਾ ਲੱਗ ਰਿਹਾ ਤਾਂ ਲਾਈਕ ਕਰ ਦਿਓ ਜੀ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਥੋਂ ਜੁੜੇ ਹੋ। ਜੇ ਤੁਹਾਡਾ ਕੋਈ ਹੈਗਾ ਪ੍ਰਸ਼ਨ ਤੇ ਉਹਦੇ ਤੇ ਗੱਲਬਾਤ ਕਰਾਂਗੇ।
10ਵੀਂ ਦਾ ਸਿਲੇਬਸ ਅੱਜ ਇਹ ਕੀਤਾ ਆਪਾਂ। ਤੇ ਇਸ ਤੋਂ ਬਾਅਦ ਕੀ ਕਰਨਾ ਚਾਹੁੰਦੇ ਹੋ? ਕਹਾਣੀਆਂ 10ਵੀਂ ਦੀਆਂ ਮੈਂ ਕਰਾਤੀਆਂ ਸਾਰੀਆਂ, ਪਹਿਲਾਂ ਪਿਛਲੀਆਂ ਵੀਡੀਓਜ਼ ਤੇ ਕਰਾਈਆਂ ਹੋਈਆਂ ਸੀ ਤੇ ਹੁਣ ਇਹ ਜਿਹੜੀਆਂ ਰਹਿੰਦੀਆਂ ਸੀ ਤਿੰਨ ਕਹਾਣੀਆਂ, ਉਹ ਕਰਾਤੀਆਂ। ਇਸੇ ਤਰ੍ਹਾਂ ਪਲੱਸ 2 ਦੀ ਇੱਕ ਕਹਾਣੀ ਰਹਿ ਗਈ ਹੈ ਸੱਤੀਆਂ ਸਹੀ, ਉਹ ਵੀ ਮੈਂ ਹੁਣ ਕਰਾਵਾਂਗੀ, ਦੇਖਦੀ ਹਾਂ ਕੱਲ ਕਰਾ ਦਾਂਗੀ। ਤੇ ਉਸ ਤੋਂ ਅੱਗੇ ਕੀ ਕਰਨਾ ਚਾਹੁੰਦੇ ਹੋ, ਕਮੈਂਟ ਕਰਕੇ ਦੱਸਿਓ ਜਰੂਰ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸੋ ਮੈਨੂੰ। ਜੇ ਕੋਈ ਤੁਹਾਡਾ ਸਵਾਲ ਹੈ ਤਾਂ ਪੁੱਛੋ ਪੜ੍ਹਾਈ ਸੰਬੰਧੀ, ਕੋਈ ਚੀਜ਼ ਸਮਝ ਨਹੀਂ ਆਉਂਦੀ, ਜਾਂ ਫਿਰ ਇਹ ਜਿਹੜੇ ਕੰਮ ਕੀਤੇ ਨੇ ਉਹ ਪਿੱਛੇ ਜਾ ਕੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਤੇ ਜੇ ਇਹਨਾਂ ਬਾਰੇ ਕੁਝ ਪੁੱਛਣਾ ਤਾਂ ਜਰੂਰ ਕਮੈਂਟ ਕਰਕੇ ਦੱਸੋ। ਕਿੱਥੋਂ ਜੁੜੇ ਹੋ ਤੇ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ? ਹਾਂਜੀ, ਜੇ ਕੋਈ ਕੁਐਸਚਨ ਹੈਗਾ ਤਾਂ ਉਹਦੇ ਤੇ ਗੱਲਬਾਤ ਕਰਾਂਗੇ। ਕੋਈ ਵੀ ਹੋਰ ਵੀ ਕਿਸੇ ਵਿਸ਼ੇ ਬਾਰੇ ਜਾਂ ਕੋਈ ਹੋਰ ਸਮੱਸਿਆ ਤੁਹਾਨੂੰ ਪੜ੍ਹਾਈ ਦੇ ਵਿੱਚ ਆਉਂਦੀ ਹੈ, ਉਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਉਹਦੇ ਤੇ ਜੇ ਮੇਰੇ ਕੋਲ ਕੋਈ ਢੁਕਵਾਂ ਹੱਲ ਹੋਇਆ ਤਾਂ ਜ਼ਰੂਰ ਤੁਹਾਨੂੰ ਦੱਸਾਂਗੀ। ਜੇ ਕੋਈ ਪੇਰੈਂਟਸ ਜੁੜੇ ਨੇ ਛੋਟੇ ਬੱਚਿਆਂ ਜਾਂ ਜੋ ਵੀ ਹੈਗੀ ਹੈ ਕਿਸੇ ਵੀ ਸੰਬੰਧੀ ਗੱਲਬਾਤ, ਕਮੈਂਟ ਦੇ ਵਿੱਚ ਕਰ ਸਕਦੇ ਹੋ ਤੁਸੀਂ, ਤਾਂ ਮੈਂ ਉਹਦਾ ਤੁਹਾਨੂੰ ਜਵਾਬ ਜ਼ਰੂਰ ਦਵਾਂਗੀ। ਠੀਕ ਹੈ ਜੀ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸੋ। ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਗੇ ਕਰਨਾ ਕੀ ਚਾਹੁੰਦੇ ਹੋ, ਉਹ ਵੀ ਮੈਨੂੰ ਦੱਸਿਓ। ਪੰਜਾਬੀ ਦੀਆਂ ਸਾਰੀਆਂ ਵੀਡੀਓਜ਼ ਮੈਂ ਸ਼ੁਰੂ ਤੋਂ ਛੋਟੇ ਬੱਚਿਆਂ ਤੋਂ ਲੈ ਕੇ ਵੀ ਕਿ ਪੰਜਾਬੀ ਉਹਨਾਂ ਨੂੰ ਚੰਗੀ ਤਰ੍ਹਾਂ ਆ ਜਾਵੇ, ਉਹ ਉਸ ਹਿਸਾਬ ਨਾਲ ਕਰਵਾਈ ਹੋਈ ਹੈ। ਹਾਂਜੀ, ਇਹ ਕਹਾਣੀ ਦੀ ਲੇਖਕਾ ਦਾ ਕੀ ਨਾਮ ਹੈ? ਲੇਖਕਾ ਕਿਵੇਂ ਲਿਖਾਂਗੇ, ਮੈਨੂੰ ਦੱਸਿਓ ਜੀ ਕਮੈਂਟ ਕਰਕੇ। ਦੱਸਿਆ ਸੀ ਮੈਂ, ਕਹਾਣੀ ਕਰਾਈ ਹੈ ਜਦ, ਉਦੋਂ ਵੀ ਦੱਸਿਆ ਸੀ ਤੇ ਹੁਣ ਵੀ ਦੱਸਿਆ ਸੀਗਾ, ਲੇਖਕਾ ਕਿਵੇਂ ਪੈਂਦਾ। ਲੇਖਕ ਦਾ ਲਿੰਗ ਹੁੰਦਾ ਲੇਖਕਾ। ਠੀਕ ਹੈ ਜੀ। ਜਿਹੜੀ ਪਹਿਲਾਂ ਪੰਜਾਬੀ ਲਿਖਦੇ ਸੀਗੇ, ਉਹਦੇ ਵਿੱਚ ਆਪਾਂ ਪਾਉਂਦੇ ਸੀ ਖੱਖੇ ਨੂੰ ਸਿਹਾਰੀ, ਲੇਖਿਕਾ। ਪਰ ਹੁਣ ਹੈ ਜਿਹੜੀ ਚੇਂਜ ਹੋਇਆ ਥੋੜੀ ਥੋੜੀਆਂ ਵਿੱਚ ਸਿਹਾਰੀਆਂ ਕਈਆਂ ਨਾਲੋਂ ਹਟ ਗਈਆਂ ਤੇ ਹੁਣ ਸਿਹਾਰੀ ਹਟ ਗਈ ਹੈ। ਠੀਕ ਹੈ ਜੀ, ਇਹ ਠੀਕ ਹੈ ਜੀ, ਲੇਖਕਾ ਪਏਗਾ, ਸਿਹਾਰੀ ਨਹੀਂ ਲੱਗਦੀ ਹੈਗੀ। ਕਿੱਥੋਂ ਜੁੜੇ ਹੋ ਜੀ ਤੁਸੀਂ, ਕਮੈਂਟ ਕਰਕੇ ਦੱਸੋ। ਤੇ ਚੰਗਾ ਲੱਗ ਰਿਹਾ ਤਾਂ ਲਾਈਕ ਜ਼ਰੂਰ ਕਰ ਦਿਓ। ਠੀਕ ਹੈ ਜੀ, ਜਿਹੜੇ ਵੀ ਚੈਨਲ ਦੇ ਨਾਲ ਜੁੜੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸੇ ਤਰ੍ਹਾਂ ਜੁੜਦੇ ਰਿਹਾ ਕਰੋ ਤੇ ਕਮੈਂਟ ਕਰਕੇ ਦੱਸਦੇ ਰਿਹਾ ਕਰੋ।